ਦੇਸ਼ ਵਿੱਚ ਨਵੇਂ ਲੇਬਰ ਕੋਡ ਦੇ ਲਾਗੂ ਹੋਣ ਤੋਂ ਬਾਅਦ ਦਸੰਬਰ ਤਿਮਾਹੀ ਕਿਊ ਥ੍ਰੀ ਵਿੱਚ ਕਾਰਪੋਰੇਟ ਸੈਕਟਰ ਤੇ ਇਸ ਦਾ ਸਿੱਧਾ ਪ੍ਰਭਾਵ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਹੈ। ਵੱਡੀਆਂ IT ਕੰਪਨੀਆਂ ਦੇ ਮਾਰਜਨ ਤੇ ਦਬਾਅ ਪਿਆ ਹੈ, ਜਦੋਂ ਕਿ ਇਸ ਬਦਲਾਅ ਕਾਰਨ ਬੈਂਕਿੰਗ ਸੈਕਟਰ ਨੂੰ ਵੀ ਵੱਡਾ ਝਟਕਾ ਲੱਗਾ ਹੈ। ਤਿਮਾਹੀ ਨਤੀਜਿਆਂ ਦੇ ਅਨੁਸਾਰ H D F C ਵਰਗੇ ਵੱਡੇ ਬੈਂਕਾਂ ਸਮੇਤ ਇੱਕ ਦਰਜਨ ਤੋਂ ਵੱਧ ਬੈਂਕਾਂ, N B F Cs ਤੇ ਬੀਮਾ ਕੰਪਨੀਆਂ ਨੂੰ ਲਗਭਗ ਪੰਦਰਾਂ ਸੌ ਕਰੋੜ ਰੁਪਏ ਦੇ ਸੰਯੁਕਤ ਵਾਧੂ ਬੋਝ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਕੰਪਨੀਆਂ ਨੂੰ ਨਵੇਂ ਕਿਰਤ ਨਿਯਮਾਂ ਦੇ ਤਹਿਤ ਕਰਮਚਾਰੀਆਂ ਦੇ ਲਾਭਾਂ ਅਤੇ ਤਨਖਾਹ ਢਾਂਚੇ ਵਿੱਚ ਬਦਲਾਅ ਕਰਨੇ ਪਏ ਹਨ। ਬੈਂਕਿੰਗ ਸੈਕਟਰ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ, ਉਸ ਤੋਂ ਬਾਅਦ N B F Cs ਅਤੇ ਬੀਮਾ ਕੰਪਨੀਆਂ ਹਨ। ਮਾਰਕੀਟ ਪੂੰਜੀਕਰਨ ਦੇ ਮਾਮਲੇ ਵਿੱਚ ਦੇਸ਼ ਦੇ ਸਭ ਤੋਂ ਵੱਡੇ ਨਿੱਜੀ ਬੈਂਕ H D F C bank ਨੂੰ ਸਭ ਤੋਂ ਵੱਡਾ ਝਟਕਾ ਲੱਗਾ ਹੈ। ਬੈਂਕ ਨੇ ਲਗਭਗ ਅੱਠ ਸੌ ਕਰੋੜ ਰੁਪਏ ਦੇ ਵਾਧੂ ਖਰਚਿਆਂ ਦੀ ਰਿਪੋਰਟ ਕੀਤੀ ਹੈ। H D F C bank ਦੇ C F O ਸ਼੍ਰੀ ਨਿਵਾਸਨ ਵੈਦਿਆਨਾਥ ਨੇ ਇੱਕ ਵਿਸ਼ਲੇਸ਼ਕ ਕਾਲ ਵਿੱਚ ਕਿਹਾ ਕਿ ਕਰਮਚਾਰੀਆਂ ਦਾ ਕਾਰਜਕਾਲ ਵੱਖ-ਵੱਖ ਸੰਗਠਨਾਂ ਵਿੱਚ ਵੱਖ-ਵੱਖ ਹੁੰਦਾ ਹੈ ਅਤੇ ਇਹ ਅਨੁਮਾਨ ਸਭ ਤੋਂ ਵਧੀਆ ਉਪਲਬਧ ਡੇਟਾ ਅਤੇ ਵਿਗਿਆਨਿਕ ਗਣਨਾਵਾਂ ਗਣਨਾਵਾਂ ਤੇ ਆਧਾਰਿਤ ਹਨ। I C I C I bank ਨੇ ਲਗਭਗ ਇੱਕ ਸੌ ਪੰਤਾਲੀ ਕਰੋੜ ਰੁਪਏ ਦੇ ਵਾਧੂ ਪ੍ਰਬੰਧ ਕੀਤੇ ਹਨ, ਜਦੋਂ ਕਿ ਯੈਸ ਬੈਂਕ ਨੇ ਲਗਭਗ ਇੱਕ ਸੌ ਪਚਵੰਜਾ ਕਰੋੜ ਰੁਪਏ ਦੇ ਪ੍ਰਭਾਵ ਦੀ ਰਿਪੋਰਟ ਕੀਤੀ ਹੈ। ਮੱਧ ਆਕਾਰ ਦੇ ਬੈਂਕਾਂ ਨੇ ਵੀ ਦਬਾਅ ਦਾ ਅਨੁਭਵ ਕੀਤਾ ਹੈ। ਫੈਡਰਲ ਬੈਂਕ ਨੇ ਵੀਹ ਪੁਆਇੰਟ ਅੱਠ ਕਰੋੜ ਰੁਪਏ ਦੇ ਵਾਧੂ ਖਰਚ ਦੀ ਰਿਪੋਰਟ ਕੀਤੀ ਹੈ ਅਤੇ ਆਰ ਬੀ ਐਲ ਬੈਂਕ ਨੇ ਲਗਭਗ ਬੱਤੀ ਕਰੋੜ ਰੁਪਏ ਦੇ ਵਾਧੂ ਖਰਚ ਦੀ ਰਿਪੋਰਟ ਕੀਤੀ ਹੈ। ਆਈ ਸੀ ਆਈ ਬੈਂਕ ਨੇ ਸਮੂਹ ਦੇ C F O ਅਨਿੰਦਿਆ ਬੈਨਰਜੀ ਨੇ ਕਿਹਾ ਕਿ ਵਾਧੂ ਦੇਣਦਾਰੀਆਂ ਮੌਜੂਦਾ ਸਥਿਤੀ ਦੇ ਆਧਾਰ ਤੇ ਅਨੁਮਾਨਿਤ ਹਨ ਅਤੇ ਨਵੇਂ ਨਿਯਮਾਂ ਦੇ ਕਾਰਨ ਭਵਿੱਖ ਵਿੱਚ ਰੋਜ਼ਾਨਾ ਖਰਚਿਆਂ ਵਿੱਚ ਕੁਝ ਵਾਧਾ ਜਾਰੀ ਰਹਿ ਸਕਦਾ ਹੈ। ਨਵਾਂ ਲੇਬਰ ਕੋਡ ਕੁੱਲ ਤਨਖਾਹ ਦੇ ਮੂਲ ਤਨਖਾਹ ਹਿੱਸੇ ਵਿੱਚ ਵਾਧਾ ਲਾਜ਼ਮੀ ਕਰਦਾ ਹੈ। ਇਹ provident fund, gratuity, leave encashment ਵਰਗੇ ਖਰਚਿਆਂ ਨੂੰ ਵਧਾਉਂਦਾ ਹੈ। ਇਹ ਸਿੱਧੇ ਤੌਰ ਤੇ ਵੱਡੀ ਅਤੇ ਸਥਾਈ ਕਰਮਚਾਰੀ ਸੰਖਿਆ ਵਾਲੀਆਂ ਕੰਪਨੀਆਂ ਨੂੰ ਪ੍ਰਭਾਵਿਤ ਕਰਦਾ ਹੈ। ਇਹ ਬੋਝ ਵੱਡੇ ਬ੍ਰਾਂਚ ਨੈਟਵਰਕਾਂ ਅਤੇ ਫਰੰਟ ਐਂਡ ਸਟਾਫ ਵਾਲੀਆਂ ਬੈਂਕਾਂ ਅਤੇ ਬੀਮਾ ਕੰਪਨੀਆਂ ਤੇ ਬਣਿਆ ਰਹਿ ਸਕਦਾ ਹੈ। ਗੈਰ ਬੈਂਕਿੰਗ ਵਿੱਤ ਕੰਪਨੀਆਂ ਵੀ ਨਵੇਂ ਲੇਬਰ ਕੋਡ ਤੋਂ ਪ੍ਰਭਾਵਿਤ ਹੋਈਆਂ ਹਨ। ਹਾਲਾਂਕਿ ਬੈਂਕਾਂ ਨਾਲੋਂ ਘੱਟ ਹੱਦ ਤੱਕ। ਐਚ ਡੀ ਬੀ ਵਿੱਤੀ ਸੇਵਾਵਾਂ ਨੇ ਲਗਭਗ ਇਕਾਹਠ ਕਰੋੜ ਰੁਪਏ, ਐਲ ਟੀ ਵਿੱਚੋਂ ਉਨੱਤੀ ਕਰੋੜ ਰੁਪਏ ਤੇ ਟਾਟਾ ਕੈਪੀਟਲ ਤੇਤੀ ਕਰੋੜ ਰੁਪਏ ਦੇ ਵਾਧੂ ਖਰਚੇ ਦੱਸੇ। ਹਾਲਾਂਕਿ ਜਨਤਕ ਖੇਤਰ ਦੇ ਬੈਂਕਾਂ ਤੇ ਪ੍ਰਭਾਵ ਮੁਕਾਬਲਤਨ ਸੀਮਤ ਰਿਹਾ ਹੈ, ਕਿਉਂਕਿ ਉਹਨਾਂ ਨੇ ਕਰਮਚਾਰੀਆਂ ਦੀ ਤਨਖਾਹ ਤੇ ਲਾਭ ਪਹਿਲਾਂ ਹੀ ਤਨਖਾਹ ਸਮਝੌਤਿਆਂ ਦੇ ਤਹਿਤ ਨਿਰਧਾਰਤ ਹਨ, ਜਿਸ ਵਿੱਚ ਪਹਿਲਾਂ ਹੀ ਬਹੁਤ ਸਾਰੇ ਲਾਭ ਸ਼ਾਮਲ ਹਨ।